ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਦੀ ਸਥਿਤੀ ਬਣੀ ਹੋਈ ਹੈ। ਲੜਾਈ ਲੱਗਣ ਦੇ ਅਸਾਰ ਬਣਦੇ ਜਾ ਰਹੇ ਹਨ। ਰਾਤ ਡੇਢ ਕੁ ਵਜੇ ਭਾਰਤ ਨੇ ਪਾਕਿਸਤਾਨ ਦੀਆਂ ਨੌ ਥਾਵਾਂ ਦੇ ਉੱਤੇ ਸਰਜੀਕਲ ਸਟ੍ਰਾਈਕ ਕੀਤੀ, ਜੋ ਇੱਕ ਬਹੁਤ ਹੀ ਵਧੀਆ ਕਦਮ ਮੰਨਿਆ ਜਾਂਦਾ ਹੈ। ਇਸ ਸਰਜੀਕਲ ਸਟ੍ਰਾਈਕ ਦਾ ਜੋ ਸਭ ਤੋਂ ਵੱਡਾ ਨਕਾਰਾਤਮਕ ਅਸਰ ਦੇਖਣ ਨੂੰ ਮਿਲਿਆ ਹੈ, ਉਹ ਮਿਲਿਆ ਫੋਰੈਕਸ ਮਾਰਕੀਟ ਦੇ ਉੱਤੇ, ਸ਼ੇਅਰ ਮਾਰਕੀਟ ਉੱਤੇ ਤੇ ਕ੍ਰਿਪਟੋ ਮਾਰਕੀਟ ਉੱਤੇ, ਸਟਾਕ ਦੇ ਉੱਤੇ। ਇਹ ਮਾਰਕੀਟ ਰਾਤੋਂ ਰਾਤ ਕਈ ਗੁਣਾ ਥੱਲੇ ਡਿੱਗ ਚੁੱਕੀ ਹੈ।
We got, we got news coming through. The stock markets have started trading. The Sensex is down by four hundred sixty points. Nifty is down by eighty points. Uh, we try and go across to Sherin joining us with more on this. Yes, Sherin.
Uh, yes, uh, the Indian stock markets have opened and <laughs> uh, and uh, it's uh, good morning.
Shireen, sorry. Yes, please. Morning, Shireen.
Uh, you know, this is this is this is a very sort of par for course kind of move as far as the markets are concerned.
Exchange operator ਵੱਲੋਂ ਮਾਰਕੀਟ ਨੂੰ ਮੈਨੀਪੂਲੇਟ ਕਰਕੇ ਗ੍ਰੀਨ ਕੈਂਡਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਇਨਵੈਸਟਰ ਆਪਣਾ ਪੈਸਾ ਨਾ ਕੱਢ ਸਕਣ, ਗ੍ਰੀਨ ਕੈਂਡਲ ਨੂੰ ਦੇਖ ਕੇ ਨਵੇਂ ਇਨਵੈਸਟਰ ਪੈਸਾ ਪਾ ਸਕਣ। ਪਰ ਦੋਸਤੋ, ਇਹ ਉਹ ਮਾਰਕੀਟ ਹੈ ਜਿੱਥੇ ਅਮਰੀਕਾ ਦੇ ਰਾਸ਼ਟਰਪਤੀ ਨੂੰ ਅਗਰ ਜ਼ੁਕਾਮ ਵੀ ਹੋ ਜਾਂਦਾ ਹੈ ਤਾਂ ਮਾਰਕੀਟ ਕਈ ਗੁਣਾ ਡਿੱਗ ਜਾਂਦੀ ਹੈ। ਤੋ ਇਸ ਮਾਰਕੀਟ ਦੇ ਵਿੱਚ ਕੋਈ ਵੀ ਬੰਦਾ ਪੈਸਾ ਨਹੀਂ ਕਮਾ ਸਕਦਾ। ਇੱਥੇ ਉਹੀ ਪੈਸਾ ਕਮਾਉਂਦਾ ਹੈ ਜੋ ਦਸ ਤੋਂ ਪੰਦਰਾਂ ਕਰੋੜ ਰੁਪਏ ਇਹਦੇ ਵਿੱਚ ਇਨਵੈਸਟਮੈਂਟ ਕਰਦਾ ਹੈ। ਪੰਜ ਤੋਂ ਦਸ ਲੱਖ ਰੁਪਏ ਵਾਲੇ ਵਾਲੇ ਦੀ ਇੱਥੇ ਕੋਈ ਵੀ ਔਕਾਤ ਨਹੀਂ ਹੈਗੀ। ਆਖਿਰ ਲੋਕ ਇਨਵੈਸਟਮੈਂਟ ਕਿਉਂ ਕਰਦੇ ਹਨ? ਉਸ ਦਾ ਕਾਰਨ ਇਹ ਹੈ ਕਿ ਘਰੇ ਪਿਆ ਪੈਸਾ ਹੌਲੀ ਹੌਲੀ ਖੁਰਦਾ ਰਹਿੰਦਾ ਹੈ। ਅਗਰ ਪੈਸੇ ਨੂੰ ਇਨਵੈਸਟਮੈਂਟ ਕਰਦੇ ਆ ਤਾਂ ਉਹ ਕੰਮ ਤੇ ਲੱਗ ਜਾਂਦਾ ਹੈ। ਕੁਝ ਇਸ ਤਰ੍ਹਾਂ ਦੇ ਸੇਫ ਪਲੇਟਫਾਰਮ ਵੀ ਹੈਗੇ ਜਿੱਥੇ ਲੋਕ ਪੈਸਾ ਇਨਵੈਸਟਮੈਂਟ ਕਰਦੇ ਹਨ, ਜਿਵੇਂ ਕਿ ਐਫ ਡੀ ਹੋ ਗਿਆ, ਜ਼ਮੀਨ ਖਰੀਦਣਾ ਹੋ ਗਿਆ ਜਾਂ ਕੋਈ ਪਾਲਿਸੀ ਖਰੀਦਣਾ ਹੋ ਗਿਆ। ਪਰ ਇਹਨਾਂ ਚੀਜ਼ਾਂ ਦੇ ਵਿੱਚ ਅਗਰ ਪੈਸਾ ਇਨਵੈਸਟਮੈਂਟ ਕਰਦੇ ਹੋ ਤਾਂ ਅੱਠ ਤੋਂ ਦਸ ਸਾਲ ਦੇ ਵਿੱਚ ਡਬਲ ਹੁੰਦੇ ਹਨ। ਅੱਜ ਮੈਂ ਤੁਹਾਨੂੰ ਇਸ ਤਰ੍ਹਾਂ ਦੀ ਇੰਡਸਟਰੀ ਬਾਰੇ ਦੱਸਣ ਜਾ ਰਿਹਾ ਹਾਂ ਜਿੱਥੇ ਪੈਸਾ ਦੋ ਤੋਂ ਢਾਈ ਸਾਲ ਦੇ ਵਿੱਚ ਡਬਲ ਹੋ ਜਾਵੇਗਾ। ਦੋਸਤੋ, ਕੋਈ ਵੀ ਅਗਰ ਕੁਦਰਤੀ ਕਰੋਪੀ ਆਉਂਦੀ ਹੈ ਤਾਂ ਨਾਲ ਨਾਲ ਓਪਰਚੁਨਿਟੀ ਵੀ ਲੈ ਕੇ ਆਉਂਦੀ ਹੈ। ਤੁਹਾਨੂੰ ਯਾਦ ਹੋਊਗਾ, ਕਰੋਨਾ ਕਾਲ ਦੇ ਵਿੱਚ ਪੂਰਾ ਵਰਲਡ ਘਰੇ ਬੈਠ ਕੇ ਆਪਣੀ ਜਮ੍ਹਾਂ ਪੂੰਜੀ ਨੂੰ ਖਰਚ ਕਰ ਰਿਹਾ ਸੀ, ਪਰ ਕੁਝ ਲੋਕ ਜੋ ਬਿਜ਼ਨਸ ਮਾਈਂਡਡ ਲੋਕ ਹੁੰਦੇ ਹਨ, ਉਹ ਆਪਣੇ ਬਿਜ਼ਨਸ ਨੂੰ ਵਧਾ ਰਹੇ ਸੀਗੇ। ਜਿਵੇਂ ਕਿ ਕਿਸੇ ਨੇ ਮਾਸਕ ਦਾ ਕੰਮ ਸ਼ੁਰੂ ਕਰ ਲਿਆ, ਕਿਸੇ ਨੇ ਸੈਨੀਟਾਈਜ਼ਰ ਦਾ ਕਰ ਲਿਆ ਸੀ, ਕਿਸੇ ਨੇ ਮੈਡੀਸਨ ਦਾ ਕਰ ਲਿਆ ਸੀ। ਉਹਨਾਂ ਨੇ ਉਸ ਦੌਰ ਦੇ ਵਿੱਚ ਵੀ ਬਹੁਤ ਜ਼ਿਆਦਾ ਪੈਸਾ ਕਮਾਇਆ। ਅੱਜ ਮੈਂ ਤੁਹਾਨੂੰ ਇਸ ਤਰ੍ਹਾਂ ਦੇ ਪਲੇਟਫਾਰਮ ਵਿੱਚ ਦੱਸਣ ਜਾ ਰਿਹਾ ਹਾਂ ਜਿਸ ਦੇ ਉੱਤੇ ਲੜਾਈ ਦਾ, ਬਿਮਾਰੀ ਦਾ ਕੋਈ ਵੀ ਅਸਰ ਨਹੀਂ ਪੈਂਦਾ। ਇਹ ਜਿਹੜਾ ਬਿਜ਼ਨਸ ਹੈ ਬਾਰਾਂ ਮਹੀਨੇ ਤੀਹ ਦਿਨ ਐਵਰਗ੍ਰੀਨ ਹੈ, ਨਾ ਇਹ ਕਦੇ ਥੱਲੇ ਜਾਂਦਾ ਹੈ, ਨਾ ਕਦੇ ਨੁਕਸਾਨ ਦਿੰਦਾ ਹੈ। ਉਹ ਬਿਜ਼ਨਸ ਹੈਗਾ ਫੂਡ ਇੰਡਸਟਰੀ ਦਾ। ਜੀ ਹਾਂ, ਇੱਕ ਸੌ ਪੰਜਾਹ ਕਰੋੜ ਦੀ ਆਬਾਦੀ ਹੈ ਜਿਸ ਨੇ ਕਿ ਦਿਨ ਰਾਤ ਖਾਣਾ ਹੈ, ਖਾਣੇ ਦੀ ਉਹਨਾਂ ਨੂੰ ਜ਼ਰੂਰਤ ਪੈਣੀ ਹੈ। ਤੋ ਜੋ ਇਹਦੇ ਵਿੱਚ ਬਿਜ਼ਨਸ ਕਰਦੇ ਹਨ ਉਹ ਹਮੇਸ਼ਾ ਪ੍ਰੋਫਿਟ ਦੇ ਵਿੱਚ ਰਹਿਣਗੇ।
ਮੈਂ ਉਹਨਾਂ ਦੋਸਤਾਂ ਨੂੰ ਇਨਵਾਈਟ ਕਰਦਾ ਹਾਂ ਜੋ ਰਿਸਕ ਲੈਵਲ ਤੇ ਪੈਸਾ ਇਨਵੈਸਟ ਕਰਦੇ ਨੇ, ਸ਼ੇਅਰ ਮਾਰਕੀਟ ਵਿੱਚ ਕਰਦੇ ਹਨ, ਤਾਂ ਤੁਸੀਂ ਸਾਡੇ ਪਲੇਟਫਾਰਮ ਤੇ ਇਨਵੈਸਟਮੈਂਟ ਕਰੋ ਤਾਂ ਤੁਹਾਡਾ ਪੈਸਾ ਜਿਹੜਾ ਹੈ ਦੋ ਤੋਂ ਢਾਈ ਸਾਲ ਦੇ ਵਿੱਚ ਡਬਲ ਹੋ ਜਾਏਗਾ ਔਰ ਢਾਈ ਸਾਲ ਤੁਹਾਨੂੰ ਵੇਟ ਕਰਨ ਦੀ ਵੀ ਲੋੜ ਹੈਗੀ। ਤੁਹਾਡੇ ਹਰੇਕ ਮਹੀਨੇ ਤੁਹਾਡੇ ਖਾਤੇ ਵਿੱਚ ਪੈਸਾ ਆਉਂਦਾ ਜਾਏਗਾ। ਐਵਰੀ ਮੰਥ ਤੁਹਾਨੂੰ ਇਹ ਪੰਜ ਤਰੀਕ ਨੂੰ ਪੈਸਾ ਮਿਲਦਾ ਜਾਏਗਾ। ਇਹਦੇ ਵਿੱਚ ਤੁਹਾਨੂੰ ਲਿਖਤੀ ਰੂਪ ਵਿੱਚ ਐਗਰੀਮੈਂਟ ਗਰੰਟੀ ਦਿੱਤੀ ਜਾਏਗੀ। ਅਸੀਂ ਇਸ ਫੂਡ ਇੰਡਸਟਰੀ ਵਿੱਚ ਚੌਦਾਂ ਸਾਲ ਤੋਂ ਆਰਗੈਨਿਕ ਫਾਰਮਿੰਗ ਕਰ ਰਹੇ ਹਾਂ ਸੱਤ ਹਜ਼ਾਰ ਏਕੜ ਦੇ ਵਿੱਚ। ਹੁਣ ਤੱਕ ਇਸ ਨੂੰ ਪੰਜਾਬ ਦੇ ਵਿੱਚ ਸੱਤ ਹਜ਼ਾਰ ਏਕੜ ਨੂੰ ਅਸੀਂ ਜ਼ਹਿਰ ਮੁਕਤ ਕਰਾ ਕੇ, ਪੰਜਾਬ ਦੀ ਇੱਕ ਗਵਰਨਮੈਂਟ ਬਾਡੀ ਹੈ ਪੰਜਾਬ ਐਗਰੋ, ਉਹ ਤੋਂ ਇਹ ਸਰਟੀਫਾਈਡ ਵੀ ਕਰਵਾ ਲਿੱਤਾ ਹੈ। ਇਸ ਦੇ ਬਦਲੇ ਸਾਨੂੰ ਪੰਜਾਬ ਗਵਰਨਮੈਂਟ ਵੱਲੋਂ ਦੋ ਵਾਰੀ ਰਤਨੇ ਬਾਗਬਾਨੀ ਦਾ ਅਵਾਰਡ ਵੀ ਮਿਲ ਚੁੱਕਿਆ ਹੈ। ਇਸ ਫਸਲ ਨੂੰ ਅਸੀਂ ਬੀਜਦੇ ਹਾਂ, ਪ੍ਰੋਸੈਸ ਕਰਕੇ ਪੈਕਟਾਂ ਵਿੱਚ ਪੈਕ ਕਰਕੇ ਲੋਕਾਂ ਤੱਕ ਪਹੁੰਚਾਉਂਦੇ ਹਾਂ ਆਰਗੈਨਿਕ ਸਟੋਰ ਖੋਲ੍ਹ ਕੇ। ਹੁਣ ਸਾਡਾ ਤੀਸਰਾ ਇੱਕ ਸਭ ਤੋਂ ਵੱਡਾ ਕਦਮ ਆ ਚੁੱਕਿਆ ਹੈ। ਅਸੀਂ ਹੁਣ ਫਾਸਟ ਫੂਡ ਇੰਡਸਟਰੀ ਵਿੱਚ ਵੀ ਕਦਮ ਰੱਖ ਲਿਆ ਹੈ, ਕਿਉਂਕਿ ਲੋਕ ਜਿਹੜੇ ਹਨ ਉਹ ਫਾਸਟ ਫੂਡ ਖਾਣੋਂ ਨਹੀਂ ਹਟਦੇ ਹਨ। ਮਾਰਕੀਟ ਵਿੱਚ ਜੋ ਤੁਹਾਨੂੰ ਫਾਸਟ ਫੂਡ ਮਿਲ ਰਿਹਾ ਹੈ, ਉਹ ਨਿਰਾ ਮੈਦੇ ਤੋਂ ਬਣਿਆ ਹੁੰਦਾ ਹੈ, ਉਹ 'ਚ ਕੈਮੀਕਲ ਪਾਏ ਹੁੰਦੇ, ਜਿਹਦੇ ਕਰਕੇ ਉਹ ਤੁਹਾਡੇ ਲਿਵਰ, ਕਿਡਨੀ ਨੂੰ ਡੈਮੇਜ ਕਰਦੇ ਹਨ, ਤੁਹਾਡੇ ਸੈਲੂਲਰ ਲੈਵਲ ਤੱਕ ਉਹ ਅਸਰ ਕਰਦਾ, ਜਿਹਦੇ ਕਰਕੇ ਤੁਹਾਨੂੰ ਬੀਪੀ ਦੀ, ਸ਼ੂਗਰ ਦੀ ਔਰ ਕੈਂਸਰ ਤੱਕ ਭਿਆਨਕ ਬਿਮਾਰੀਆਂ ਹੋ ਜਾਂਦੀਆਂ ਹਨ। ਪਰ ਜੋ ਤੁਸੀਂ ਸਾਡੇ ਕੋਲੋਂ ਆਰਗੈਨਿਕ ਰੂਪ ਵਿੱਚ ਸਮੋਸਾ, ਬਰਗਰ, ਪੀਜ਼ਾ, ਨੂਡਲਸ ਇਹ ਸਭ ਤੁਸੀਂ ਖਾਓਗੇ, ਇਹ ਸਾਰਾ ਦਾ ਸਾਰਾ ਆਰਗੈਨਿਕ ਅਤੇ ਗਲੂਟਨ ਫ੍ਰੀ ਹੋਏਗਾ। ਇਸ ਦੇ ਵਿੱਚ ਨਿਊਟ੍ਰੀਸ਼ਨ ਵੈਲਿਊ ਬਹੁਤ ਜ਼ਿਆਦਾ ਹੋਏਗੀ। ਕੈਮੀਕਲ ਦਾ ਇਹਦੇ ਵਿੱਚ ਕੋਈ ਇਸਤੇਮਾਲ ਨਹੀਂ ਕੀਤਾ ਜਾਂਦਾ ਹੈਗਾ, ਜਿਹਦੇ ਕਰਕੇ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਲੰਬੀ ਅਤੇ ਨਿਰੋਗ ਜ਼ਿੰਦਗੀ ਮਿਲੇਗੀ। ਇਸ ਕਰਕੇ ਇਨਵੈਸਟਰ ਨੂੰ ਅਸੀਂ ਇਸ ਕਰਕੇ ਇਨਵਾਈਟ ਕਰਦੇ ਹਾਂ ਕਿਉਂਕਿ ਇਸ ਇੰਡਸਟਰੀ ਨੂੰ ਅਸੀਂ ਪੂਰੇ ਭਾਰਤ ਵਿੱਚ ਫੈਲਾਉਣਾ ਚਾਹੁੰਦੇ ਹਾਂ ਔਰ ਤੁਹਾਡਾ ਪੈਸਾ ਵੀ ਸੇਫ ਰਹੇਗਾ। ਅਗਰ ਕੋਈ ਵਿਅਕਤੀ ਇਸ ਵਿੱਚ ਇਨਵੈਸਟਮੈਂਟ ਕਰਨ ਵਿੱਚ ਇੰਟਰਸਟਿਡ ਹੈ ਤਾਂ ਤੁਸੀਂ ਮੈਨੂੰ ਕਾਲ ਕਰੋ ਨੌਂ ਅੱਠ ਪੰਜ ਪੰਜ ਤਿੰਨ ਅੱਠ ਨੌਂ ਪੰਜ ਸੱਤ ਅੱਠ। ਵੀਡੀਓ ਦੇ ਅੰਤ ਤੱਕ ਬਣੇ ਰਹਿਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।